ਸੱਜਣੋ, ਪਿੰਡ ਦਾ ਨਾਮ ਭਾਈ ਸਾਹਿਬ ਭਾਈ ਕਵੀ ਸੰਤੋਖ ਸਿੰਘ ਜੀ, ਜ਼ਿਲ੍ਹਾ ਤਰਨਤਾਰਨ ਦੇ ਇਸ ਪਿੰਡ ਦੇ ਵਿੱਚ ਅਸੀਂ ਆਏ ਹਾਂ। ਸੋ ਇਸ ਪਿੰਡ ਦੇ ਵਿੱਚ ਬਹੁਤ ਹੀ ਪੁਰਾਣੀਆਂ ਇਮਾਰਤਾਂ, ਜਿਹੜੀਆਂ ਕਿ ਅੱਜ ਵੀ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਸੋ ਇਹ ਜਿਹੜੀਆਂ ਪੁਰਾਣੀਆਂ ਇਮਾਰਤਾਂ ਨੇ, ਜ਼ਕਰੀਆ ਖਾਂ ਦੇ ਵੇਲੇ ਜਦੋਂ ਉਸ ਦੀ ਸਲਤਨਤ ਦਾ ਪੂਰਾ ਦਬਦਬਾ ਰਿਹਾ ਕਰਦਾ ਸੀ, ਉਹਨਾਂ ਸਮਿਆਂ ਦੇ ਵਿੱਚ ਇਹ ਜਿਹੜੀਆਂ ਮਨਾਰਾਂ ਅੱਜ ਵੀ ਬਣੀਆਂ ਹੋਈਆਂ। ਸੋ ਸਭ ਤੋਂ ਵੱਡੀ ਗੱਲ ਮਿੱਤਰੋ ਇਹ ਹੈ ਕਿ ਇਸ ਪਿੰਡ ਦੇ ਵਿੱਚ ਅੱਜ ਵੀ ਜਿਹੜੀ ਉਹ ਪੁਰਾਣੀ ਜਿਹੜੀ ਮਸਜਿਦ ਹੈ, ਉਹ ਬਣੀ ਹੋਈ ਹੈ। ਸੋ ਆਜੋ ਮਿੱਤਰੋ, ਵੀਡੀਓ ਦੇ ਵਿੱਚ ਤੁਹਾਨੂੰ ਜਾਣੂ ਕਰਾਉਂਦੇ ਹਾਂ ਇਸ ਪਿੰਡ ਦੇ ਇਤਿਹਾਸ ਬਾਰੇ।
ਸੋ ਹਾਂਜੀ ਮਿੱਤਰੋ, welcome to my new vlog. ਆਸ ਕਰਦਾ ਜੀ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਮਿੱਤਰੋ, ਅੱਜ ਦਾ ਵਲੌਗ ਤੁਹਾਡੇ ਲਈ ਬਹੁਤ ਹੀ ਵਧੀਆ ਤੇ ਅੱਜ ਦੀ ਵੀਡੀਓ ਬਹੁਤ ਹੀ ਵਧੀਆ ਹੋਣ ਵਾਲੀ ਆ, ਕਿਉਂਕਿ ਮੈਂ ਜਿਹੜੇ ਪਿੰਡ ਦੇ ਵਿੱਚ ਪਹੁੰਚਿਆ, ਇਸ ਪਿੰਡ ਦਾ ਨਾਮ ਜਿਹੜਾ ਸੀ ਉਹ ਕਹਿ ਸਕਦੇ ਆਪਾਂ ਦੋ ਨਾਮ ਆ ਜੀ ਇਹ ਪਿੰਡ ਦੇ, ਠੀਕ ਹੈ ਜੀ। ਦੋ ਨਾਮ ਆ ਇਸ ਪਿੰਡ ਦੇ। ਇਹ ਪਿੰਡ ਦੇ ਨਾਲ ਬਹੁਤ ਹੀ ਵੱਡਾ ਤੇ ਬਹੁਤ ਹੀ ਡੂੰਘਾ ਇਤਿਹਾਸ ਜੁੜਿਆ ਹੋਇਆ। ਮੇਰੀ ਬੈਕ ਸਾਈਡ ਤੇ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਉੱਚੀ ਇਮਾਰਤ ਬਣੀ ਹੋਈ ਆ, ਇਹਦੇ ਤੇ ਜਿਹੜੀ ਕੱਲੀ ਕੱਲੀ ਇੱਟ ਲੱਗੀ ਹੋਈ ਆ ਨਾ, ਉਹ ਵੀ ਇੱਕ ਆਪਾਂ ਇਤਿਹਾਸਕ ਹੀ ਮੰਨ ਸਕਦੇ ਹਾਂ, ਠੀਕ ਹੈ ਜੀ। ਇਸ ਮਜ਼ਾਰ ਦਾ, ਇਸ ਜਿਹੜੇ ਆਪਣਾ ਡਿਉਢੀ ਜਿਹੜੀ ਬਣੀ ਹੋਈ ਆ ਮਗਰਲੇ ਬੰਨੇ, ਜਿਹੜੀ ਸਰਾਂ ਬਣੀ ਹੋਈ ਆ, ਇਹਦਾ ਮੈਂ ਤੁਹਾਨੂੰ ਇਤਿਹਾਸ ਦੱਸਾਂਗਾ। ਸੋ ਵੀਡੀਓ ਆਪਣੀ ਦੇ ਨਾਲ ਬਣੇ ਰਹੋ, ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਦੱਬ ਕੇ ਕਰ ਦਿਓ। ਸੋ ਇਸ ਪਿੰਡ ਦੀ ਕੱਲੀ ਕੱਲੀ ਜਿਹੜੀ ਗੱਲ ਆ, ਉਹ ਤੁਹਾਨੂੰ ਮੈਂ, ਇਤਿਹਾਸਕ ਬਹੁਤ ਜ਼ਿਆਦੀ ਆ ਤੇ ਉਸ ਬਾਰੇ ਮੈਂ ਤੁਹਾਨੂੰ ਅੱਜ ਡੀਟੇਲ ਦੇ ਨਾਲ ਸਮਝਾਉਣਾ ਕਿ ਇਹ ਜਿਹੜੀ ਮਜ਼ਾਰ ਅੱਜ ਵੀ ਜਿਹੜੀ ਸਾਂਭੀ ਹੋਈ ਆ ਇਸ ਪਿੰਡ ਦੇ ਲੋਕਾਂ ਨੇ, ਇਹ ਕਿਹਦੇ ਨਾਲ ਸੰਬੰਧ ਰੱਖਦੀ ਆ, ਕਿਹਦੇ ਨਾਲ ਨਹੀਂ। ਸੋ ਆਜੋ, ਤੁਹਾਨੂੰ ਮੈਂ ਇਹਦੇ ਬਾਰੇ ਜਾਣਕਾਰੀ ਦਿੰਦਾ। ਸੋ ਅੱਜ ਅਸੀਂ ਆਏ ਆ ਇਸ ਪਿੰਡ ਦੇ ਵਿੱਚ। ਇਹ ਪਿੰਡ ਦਾ ਨਾਮ ਹੈਗਾ ਜੀ ਭਾਈ ਕਵੀ ਸੰਤੋਖ ਸਿੰਘ ਜੀ ਦਾ ਪਿੰਡ ਹੈ ਜੀ ਇਹ, ਠੀਕ ਹੈ ਜੀ, ਜਿਹਨੂੰ ਨੂਰਦੀ ਦੇ ਨਾਮ ਨਾਲ ਵੀ ਕਿਸੇ ਵੇਲੇ ਜਾਣਿਆ ਜਾਂਦਾ ਸੀ। ਸੋ ਇਹ ਪਿੰਡ ਦਾ ਜਿਹੜਾ ਇਤਿਹਾਸ ਆ, ਉਹ ਬਹੁਤ ਹੀ ਵਡਮੁੱਲਾ ਇਤਿਹਾਸ ਆ। ਆਹ ਜਿਹੜੀ ਤੁਸੀਂ ਇੱਟ ਦੇਖ ਰਹੇ ਹੋ, ਆਹ ਜਿਹੜੀ ਤੁਸੀਂ ਮੀਨਾਰ ਦੇਖ ਰਹੇ ਹੋ, ਇਹ ਤੁਸੀਂ ਜਿਹੜੀ ਸਰਾਂ ਦੇਖ ਰਹੇ ਹੋ, ਇਹ ਵੀ ਇੱਕ ਬਹੁਤ ਇਤਿਹਾਸਕ ਸਰਾਂ ਵਾ, ਕਿਉਂਕਿ ਇਹਦੇ ਤੇ ਜਿਹੜੀ ਕੱਲੀ ਕੱਲੀ ਇੱਟ ਲੱਗੀ ਆ ਨਾ, ਉਹ ਵੀ ਇੱਕ ਬਹੁਤ ਇਤਿਹਾਸਕ ਲੱਗੀ ਆ। ਇਹ ਸਰਾਂ ਦੇ ਵਿੱਚ ਜਿੰਨੀ ਵੀ ਇੱਟ ਲੱਗੀ ਹੋਈ ਆ, ਇਹ ਬਹੁਤ ਪੁਰਾਣੀ ਸਰਾਂ ਹੈ ਜੀ। ਇਹਦੇ ਵਿੱਚ ਜਿੰਨੀ ਇੱਟ ਲੱਗੀ ਹੋਈ ਆ, ਆਹ ਦੇਖ ਸਕਦੇ ਹੋ ਤੁਸੀਂ, ਇਹ ਮਿੱਟੀ ਦੀ ਚਿਣਾਈ ਥੱਲੜਲੇ ਬੰਨੇ ਕੀਤੀ ਹੋਈ ਆ ਤੇ ਜਿਹੜੀ ਉਹ ਉੱਪਰਲੇ ਪਾਸੇ ਕੀਤੀ ਆ, ਉਹ ਸਾਰੀ ਚੂਨੇ ਪੱਥਰ ਦੀ ਕੀਤੀ ਹੋਈ ਆ, ਬਿਲਕੁਲ ਇਹ ਪੁਰਾਣੇ ਤਰੀਕੇ ਦੇ ਨਾਲ, ਉਸੇ ਤਰੀਕੇ ਦੇ ਨਾਲ ਹੀ ਇਹ ਸਾਂਭੀ ਹੋਈ ਆ ਇਮਾਰਤ, ਠੀਕ ਹੈ ਜੀ। ਉਹ ਇਸ ਪਿੰਡ ਦੇ ਵਿੱਚ ਆਹ ਜਿਹੜੀ ਫਿਰਨੀ ਬਣੀ ਹੋਈ ਆ ਨਾ, ਆਹ ਜਿਹੜੀ ਇਮਾਰਤ ਬਣੀ ਹੋਈ ਆ, ਇਹਦਾ ਥੋੜ੍ਹਾ ਜਿਹਾ ਇਤਿਹਾਸ ਮੈਂ ਤੁਹਾਨੂੰ ਦੱਸਦਾ ਜੀ। ਇਹ ਨਾ ਇਸ ਪਿੰਡ ਦਾ ਇੱਕ ਨੂਰਦੀ ਨਾਂ ਦਾ ਬੰਦਾ ਹੋਇਆ ਕਰਦਾ ਸੀ, ਠੀਕ ਹੈ ਜੀ। ਉਹ ਬੰਦਾ ਸੀ ਨਾ ਜਿਹੜਾ ਥੋੜ੍ਹਾ ਜਿਹਾ ਲਾਲਚੀ ਸੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਮੇਂ ਦਾ, ਠੀਕ ਹੈ ਜੀ। ਉਹਨੇ ਕੀ ਕੀਤਾ ਸੀ? ਉਹਨੇ ਗੁਰੂ ਅਰਜਨ ਦੇਵ ਪਾਤਸ਼ਾਹ ਜਦੋਂ 1590 ਈਸਵੀ ਦੇ ਵਿੱਚ ਜਦੋਂ ਤਰਨਤਾਰਨ ਸਾਹਿਬ ਦੀ ਉਸਾਰੀ ਹੋ ਰਹੀ ਸੀ ਨਾ, ਤੇ ਜਦੋਂ ਤਰਨਤਾਰਨ ਸਾਹਿਬ ਦੇ ਵਿੱਚ ਇੱਟਾਂ ਜਾ ਰਹੀਆਂ ਸੀ ਪਲਾਸੌਰ ਤੋਂ ਲੈ ਕੇ ਤੇ ਤਰਨਤਾਰਨ ਤੱਕ, ਠੀਕ ਹੈ ਜੀ, ਉਹ ਰਸਤੇ ਦੇ ਵਿੱਚ ਜਾਂਦਿਆਂ ਜਾਂਦਿਆਂ ਜਿਹੜਾ ਸੀ ਇਹ ਨੂਰਦੀ ਨਾਂ ਦਾ ਬੰਦਾ ਇੱਟਾਂ ਚੋਰੀ ਕਰਕੇ ਮਹਾਰਾਜ ਦੀਆਂ, ਉਹ ਜਿਹੜੀਆਂ ਸੀ ਇੱਥੇ ਲੈ ਆਇਆ ਸੀ। ਉਹਨੇ ਇਸ ਆਹ ਜਿਹੜੀ ਇਮਾਰਤ ਬਣੀ ਹੋਈ ਆ, ਇਹਦੇ ਵਿੱਚ ਵੀ ਜਿਹੜੀਆਂ ਇੱਟਾਂ ਕੁਝ ਖਣਵਾਈਆਂ ਹੋਈਆਂ ਸੀ, ਠੀਕ ਹੈ ਜੀ, ਇਹ ਚੋਰੀ ਕੀਤੀਆਂ ਇੱਟਾਂ ਲਿਆਂਦੀਆਂ ਸੀ ਉਹਨਾਂ ਨੇ।
ਸੋ ਕੁਝ ਸਮੇਂ ਬਾਅਦ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਪਤਾ ਲੱਗਾ ਨਾ ਇਹ ਚੀਜ਼ ਦਾ ਵੀ ਇਹ ਜਿਹੜੀਆਂ ਇੱਟਾਂ ਚੋਰੀ ਕਰ ਲਈਆਂ ਗਈਆਂ ਨੇ, ਤੇ ਮਹਾਰਾਜ ਨੇ ਉਸ ਸਮੇਂ ਜਿਹੜਾ ਸੀ ਉਹ ਬਿਆਨ ਕੀਤਾ ਸੀ, ਬਚਨ ਕੀਤਾ ਸੀ ਕਿ ਕੋਈ ਸਾਡੇ ਸਿੰਘ ਆਉਣਗੇ ਤੇ ਇਹ ਜ਼ਰੂਰ ਜਿਹੜਾ ਇਸ ਗੱਲ ਦਾ ਬਦਲਾ ਲੈਣਗੇ, ਠੀਕ ਹੈ ਜੀ। ਉਹ ਤੋਂ ਕੁਝ ਹੀ ਸਮਾਂ ਬਾਅਦ ਤੇ ਸਰਦਾਰ ਬੁੱਧ ਸਿੰਘ ਹੋਏ ਨੇ, ਠੀਕ ਹੈ ਜੀ। ਸਰਦਾਰ ਬੁੱਧ ਸਿੰਘ ਫੈਜ਼ਲਪੁਰੀਏ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹਨਾਂ ਨੇ ਆਣ ਕੇ ਫਿਰ ਇੱਥੇ ਧਾਵਾ ਬੋਲਿਆ। ਧਾਵਾ ਬੋਲ ਕੇ ਜਿਹੜੀਆਂ ਇੱਟਾਂ ਸੀ ਨਾ ਉਸ ਸਮੇਂ ਦੀਆਂ, ਜਿਹੜੀਆਂ ਗੁਰੂ ਮਹਾਰਾਜ ਦੀਆਂ ਜਿਹੜੀਆਂ ਚੋਰੀ ਕੀਤੀਆਂ ਸੀ ਇੱਟਾਂ, ਸੋ ਇਹ ਇੱਟਾਂ ਚੁੱਕ ਕੇ ਫਿਰ ਜਿਹੜੀਆਂ ਤਰਨ ਤਾਰਨ ਸਾਹਿਬ ਪਹੁੰਚਾਈਆਂ ਗਈਆਂ। ਤੇ ਕੁਝ ਜਿਹੜੀਆਂ ਇੱਟਾਂ ਸੀ, ਆਹ ਵੇਖੋ, ਕੁਝ ਇਹਦੇ ਵਿੱਚ ਖਣਵਾਈਆਂ ਗਈਆਂ, ਉਹ ਜਿਹੜੀਆਂ ਸੀ ਆਪਣਾ ਉਹਨੇ ਲਾ ਚੁੱਕਾ ਸੀ ਜਿਹੜੀਆਂ ਪਹਿਲਾਂ ਹੀ। ਸਰਦਾਰ ਕਪੂਰ ਸਿੰਘ ਦੇ ਵੱਲੋਂ ਇਹ ਜਿਹੜੀ ਲਹਿਰ ਚੱਲੀ ਸੀ ਤੇ ਫੈਜ਼ਲਪੁਰੀਆ, ਠੀਕ ਹੈ ਜੀ, ਉਹ ਵੀ ਉਹ ਮਹਾਰਾਜ ਦੇ ਸਮੇਂ ਹੀ ਬਣੀ ਹੋਈ ਸੀ। ਉਹਨਾਂ ਨੇ ਫਿਰ ਇਹ ਚੀਜ਼ ਦਾ ਆਣ ਕੇ ਇੱਥੇ ਫਿਰ ਕਬਜ਼ਾ ਕੀਤਾ। ਇੱਥੇ ਸਿੰਘ ਸਰਦਾਰਾਂ ਦਾ ਜਿਹੜਾ ਸੀ ਉਹ ਫਿਰ ਰਾਜ ਹੋਇਆ। ਕਿਤੇ ਨਾ ਕਿਤੇ ਜਿਹੜਾ ਸੀ ਮੁਗਲਾਂ ਦਾ ਵੀ ਰਾਜ ਜਿਹੜਾ ਇਸ ਪਿੰਡ ਦੇ ਵਿੱਚ ਰਿਹਾ ਕਰਦਾ ਸੀ, ਆਹ ਇਲਾਕੇ ਦੇ ਵਿੱਚ ਰਿਹਾ ਕਰਦਾ ਸੀ। ਫੇਰ ਆਣ ਕੇ ਜਿਹੜਾ ਸਿੰਘਾਂ ਨੇ ਧਾਵਾ ਬੋਲਿਆ, ਧਾਵਾ ਬੋਲ ਕੇ ਫੇਰ ਇਸ ਪਿੰਡ ਦੇ ਵਿੱਚ ਕਬਜ਼ਾ ਕੀਤਾ। ਸੋ ਆਹ ਜਿਹੜੀ ਇੱਟ ਸੀ, ਕਿਤੇ ਨਾ ਕਿਤੇ ਇਹ ਵੀ ਗਵਾਹੀ ਭਰਦੀ ਆ ਕਿ ਉਸ ਸਮੇਂ ਦੀਆਂ ਜਿਹੜੀਆਂ ਚੋਰੀ ਕੀਤੀਆਂ ਇੱਟਾਂ ਸੀ, ਉਹਦੇ ਵਿੱਚ ਕਿਤੇ ਨਾ ਕਿਤੇ ਉਹ ਇੱਟਾਂ ਵੀ ਜਿਹੜੀਆਂ ਉਹ ਇਹਦੇ ਵਿੱਚ ਲੱਗੀਆਂ ਹੋਣ, ਠੀਕ ਹੈ ਜੀ। ਨੂਰਦੀਨ ਤੇ ਖੈਰਦੀਨ ਦੀ ਮਜ਼ਾਰ ਵੀ ਬਣੀ ਹੋਈ ਆ, ਉਹ ਵੀ ਤੁਹਾਨੂੰ ਮੈਂ ਦਿਖਾਉਣਾ। ਤੇ ਇਹ ਪਿੰਡ ਜਿਹੜਾ ਸੀ ਭਾਈ ਕਵੀ ਸੰਤੋਖ ਸਿੰਘ ਜੀ ਦਾ ਪਿੰਡ, ਠੀਕ ਹੈ ਜੀ। ਉਹਨਾਂ ਦਾ ਵੀ ਤੁਹਾਨੂੰ ਮੈਂ ਜਨਮ ਸਥਾਨ ਦਿਖਾਉਣਾ ਜੀ। ਉਹਨਾਂ ਦਾ ਜਿਹੜਾ ਇੱਥੇ ਜਨਮ ਹੋਇਆ, ਉਹਨਾਂ ਦੇ ਨਾਂ ਤੇ ਫਿਰ ਇਹ ਪਿੰਡ ਦਾ ਨਾਮ ਜਿਹੜਾ ਰੱਖਿਆ ਗਿਆ, ਠੀਕ ਹੈ ਜੀ। ਤੇ ਆਜੋ ਤੁਹਾਨੂੰ ਮੈਂ ਦਿਖਾਉਣਾ ਭਾਈ ਕਵੀ ਸੰਤੋਖ ਸਿੰਘ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ, ਜਿੱਥੇ ਇਹਨਾਂ ਦਾ ਜਨਮ ਸਥਾਨ ਆ, ਉੱਥੇ ਹੀ ਉਹਨਾਂ ਦਾ ਘਰ ਆ, ਉਹ ਵੀ ਤੁਹਾਨੂੰ ਮੈਂ ਦਿਖਾਉਣਾ। ਤੇ ਹਾਂਜੀ ਮਿੱਤਰੋ, ਆਹ ਜਿਹੜਾ ਸੀ ਇਹ ਮਹਾਨ ਬ੍ਰਹਮ ਗਿਆਨੀ ਜਿਹੜੇ ਮਹਾਨ ਹੋਏ ਨੇ, ਭਾਈ ਕਵੀ ਸੰਤੋਖ ਸਿੰਘ ਜੀ ਦਾ ਜਨਮ ਸਥਾਨ ਆ ਜੀ। ਇਹ ਇੱਥੇ ਗੁਰਦੁਆਰਾ ਸਾਹਿਬ ਬਣ ਚੁੱਕਾ ਜੀ, ਠੀਕ ਹੈ ਜੀ। ਇਹਨਾਂ ਦੇ ਨਾਂ ਤੇ ਹੀ ਜਿਹੜੀ ਪਿੰਡ ਦੀ ਵਸੋਂ ਆ, ਉਹ ਅੱਜ ਵੀ ਜਿਹੜੀ ਉਸੇ ਤਰ੍ਹਾਂ ਹੀ ਹੋ ਰਹੀ ਆ, ਠੀਕ ਹੈ ਜੀ। ਤੇ ਬਹੁਤ ਹੀ ਪੁਰਾਣੇ ਜਿਹੜੇ ਇਮਾਰਤਾਂ ਜਿਹੜੀਆਂ, ਬਹੁਤ ਹੀ ਪੁਰਾਣੀਆਂ ਮਸੀਤਾਂ ਜਿਹੜੀਆਂ ਇੱਥੇ ਅੱਜ ਵੀ ਬਣੀਆਂ ਹੋਈਆਂ। ਇਹ ਉਸ ਸਮੇਂ ਦੀ ਜਿਹੜੀ ਆ ਮਸਜਿਦ ਆ, ਜਿਹੜੀ ਮੁਸਲਮਾਨਾਂ ਦੇ ਸਮਿਆਂ ਦੀ ਮਸਜਿਦ ਬਣੀ ਹੋਈ ਆ। ਅੱਜ ਵੀ ਜਿਹੜੀ ਚਲੋ ਆਪਾਂ ਖੰਡਰ ਦਾ ਇਹਨੂੰ ਰੂਪ ਕਹਿ ਸਕਦੇ ਆ, ਖੰਡਰ ਬਣ ਚੁੱਕੀ ਆ ਇਸ ਵੇਲੇ, ਠੀਕ ਹੈ ਜੀ। ਚਲੋ ਰੱਬ ਦਾ ਘਰ ਜਿਹੜਾ ਵੀ ਆ, ਰੱਬ ਦਾ ਘਰ ਸਾਂਝਾ ਹੁੰਦਾ ਜੀ। ਜੇ ਮੁਸਲਿਮ ਭਾਈਚਾਰਾ, ਚਲੋ ਉਹਨਾਂ ਨਾਲ ਵੀ ਆਪਣਾ ਬਹੁਤ ਪਿਆਰ ਆ, ਉਹਨਾਂ ਦਾ ਰੱਬ ਤੇ ਸਾਡਾ ਰੱਬ ਇੱਕ ਆ, ਠੀਕ ਹੈ ਜੀ। ਜੇ ਆਪਣੀਆਂ ਕੁਝ ਥਾਵਾਂ ਜਿਹੜੀਆਂ ਪਾਕਿਸਤਾਨ ਦੇ ਵਿੱਚ ਰਹਿ ਗਈਆਂ, ਉਹ ਜਿਹੜੇ ਮੁਸਲਮਾਨ ਭਾਈਚਾਰਾ ਉਹ ਆਪਣੀ ਸੰਭਾਲ ਕਰ ਰਿਹਾ। ਚਲੋ ਆਪਣਾ ਵੀ ਜਿਹੜਾ ਹੱਕ ਬਣਦਾ ਜੀ, ਜਿਹੜੀਆਂ ਉਹਨਾਂ ਦੀਆਂ ਵਿਰਾਸਤਾਂ, ਜਿਹੜੀਆਂ ਉਹਨਾਂ ਦੀਆਂ ਚੀਜ਼ਾਂ ਇੱਥੇ ਰਹਿ ਚੁੱਕੀਆਂ ਨਾ, ਭਾਵੇਂ ਉਹ ਰੱਬ ਦਾ ਘਰ ਆ, ਭਾਵੇਂ ਜਿਹੜਾ ਮਰਜ਼ੀ ਆ, ਉਹ ਆਪਾਂ ਨੂੰ ਚਾਹੀਦਾ ਵੀ ਕਿਤੇ ਨਾ ਕਿਤੇ ਜਿਹੜਾ ਵਾ ਆਪਾਂ ਨੂੰ ਸਾਂਭ ਸੰਭਾਲ ਕਰਨੀ ਚਾਹੀਦੀ ਆ, ਠੀਕ ਹੈ ਜੀ। ਇਹ ਜਦੋਂ ਆਪਾਂ ਆਉਂਦੇ ਆ ਨਾ ਪਿੰਡ ਨੂਰਦੀ ਦੇ ਵਿੱਚ, ਠੀਕ ਹੈ ਜੀ, ਇਹ ਉਸ ਪਿੰਡ ਦੇ ਵਿੱਚ ਜਿਹੜੀ ਮਸਜਿਦ ਆ ਅਜੇ ਵੀ ਉਸੇ ਤਰ੍ਹਾਂ ਹੀ ਚਲੋ ਸਲਾਮਤ ਆ ਅਜੇ। ਤੇ ਬਾਕੀ ਇਹ ਆ ਵੀ ਜੇ ਕੁਝ ਸਮਾਂ ਇਸ ਤਰ੍ਹਾਂ ਹੀ ਰਹਿ ਗਈ ਤੇ ਕਿਤੇ ਨਾ ਕਿਤੇ ਹੋ ਸਕਦਾ ਵਾ ਵੀ ਇਹ ਜਿਹੜਾ ਵਾ ਢਹਿ ਢੇਰੀ ਹੋ ਜੇ, ਇਹਨੂੰ ਵੀ ਸਾਂਭਣ ਦੀ ਲੋੜ ਆ। ਤੇ ਬਾਕੀ ਆਪਾਂ ਅੰਦਰ ਦਾ ਦਿਖਾਉਂਦੇ ਆ ਤੁਹਾਨੂੰ ਅੰਦਰ ਜਾ ਕੇ ਵੀ ਕਿਵੇਂ ਦੀ ਅੰਦਰ ਲੱਗਦੀ ਸੀ ਉਸ ਸਮੇਂ ਦੀ ਮਸਜਿਦ ਤੇ ਕਿਵੇਂ ਦਾ ਇੱਥੋਂ ਦਾ ਵਿਊ ਆ, ਠੀਕ ਹੈ ਜੀ। ਤੁਹਾਨੂੰ ਅੰਦਰ ਦੇ ਦਰਸ਼ਨ ਕਰਾਉਣਾ ਮੈਂ। ਆਹ ਦੇਖੋ, ਉਸ ਸਮੇਂ ਦੀਆਂ ਜਿਹੜੀਆਂ ਇੱਟਾਂ, ਉਸ ਸਮੇਂ ਦੀਆਂ ਜਿਹੜੀਆਂ ਇੱਟਾਂ ਵਾ, ਉਹ ਤੁਹਾਨੂੰ ਨਜ਼ਰ ਆ ਹੀ ਰਹੀਆਂ ਹੋਣੀਆਂ। ਇਹ ਜਿਹੜਾ ਨਾ ਜਦੋਂ ਜ਼ਕਰੀਆ ਖਾਨ ਵੇਲੇ ਦਾ ਸੀ ਨਾ ਮਾਹੌਲ, ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ, ਹੋ ਸਕਦਾ ਵਾ ਵੀ ਉਦੋਂ ਸਾਰਾ ਜਿੰਨਾ ਵੀ ਆ ਨਾ, ਆਹ ਦੇਖ ਸਕਦੇ ਹੋ ਤੁਸੀਂ, ਉਹਨਾਂ ਸਮਿਆਂ ਦੇ ਵਿੱਚ ਹੀ ਜਿਹੜੀਆਂ ਫੁੱਲ ਬੂਟੀਆਂ, ਇਹ ਵੀ ਉਹਨਾਂ ਸਮਿਆਂ ਦੇ ਵਿੱਚ ਹੀ ਕਿਹੋ ਜਿਹੀ ਕਲਾਕ੍ਰਿਤੀ ਦੇ ਨਾਲ ਜਿਹੜੀਆਂ ਅੱਜ ਵੀ ਜਿਹੜੀਆਂ ਬਣਾਈਆਂ ਹੋਈਆਂ। ਅੱਜ ਦੇ ਦੌਰ ਦੇ ਵਿੱਚ ਇੰਨੀ ਕਲਾਕ੍ਰਿਤੀ ਹੈ ਨਹੀਂ। ਪਹਿਲੀ ਗੱਲ ਤੇ ਇਹ ਆ ਵੀ ਜੇ ਆਪਾਂ ਕੰਧਾਂ ਨੂੰ ਕੋਈ ਰੰਗ ਪਲਸਤਰ ਕਰਾਉਂਦੇ ਆ, ਉਹ ਛੇਤੀ ਹੀ ਫੁੱਟ ਜਾਂਦਾ, ਠੀਕ ਹੈ ਜੀ। ਤੇ ਆਹ ਮਿੱਤਰੋ, ਆਹ ਤੁਸੀਂ ਦੇਖ ਸਕਦੇ ਹੋ, ਆਹ ਵੇਖੋ, ਆਹ ਸਾਰੀ ਉਹਨਾਂ ਸਮਿਆਂ ਦੇ ਵਿੱਚ ਹੀ ਜਿਹੜੀ ਉਸ ਤਰ੍ਹਾਂ ਹੀ ਬਣੀ ਹੋਈ ਆ। ਅੰਦਰ ਜਿਹੜੀ ਮਸਜਿਦ ਹੈ ਜੀ, ਆਪਾਂ ਅੰਦਰ ਵੀ ਜਾਵਾਂਗੇ, ਅੰਦਰ ਦਾ ਵੀ ਦ੍ਰਿਸ਼ ਤੁਹਾਨੂੰ ਦਿਖਾਉਂਦੇ ਆ। ਇਹਦਾ ਬੂਹਾ ਚੰਨਾ ਜਿਹੜਾ ਉਹ ਥੋੜ੍ਹਾ ਜਿਹਾ ਟੁੱਟ ਗਿਆ ਵਾ। ਤੇ ਬਾਕੀ ਜੇ ਇੱਧਰ ਦੀ ਗੱਲ ਕਰੀਏ, ਇੱਧਰ ਵੀ ਹਾਲਤ ਥੋੜ੍ਹੀ ਜਿਹੀ ਜਿਹੜੀ ਆ ਖਸਤਾ ਵਾ। ਬਾਕੀ ਮੈਂ ਉਸ ਤਰ੍ਹਾਂ ਗੱਲ ਕੀਤੀ ਸੀ, ਜਿਹੜੇ ਲਾਗੇ ਬੰਨੇ ਦੇ ਲੋਕ ਆ ਨਾ, ਉਹੀ ਮਾੜਾ ਮੋਟਾ ਜਿਹੜਾ ਵਾ ਝਾੜੂ ਪੋਚਾ ਕਰ ਜਾਂਦੇ ਆ ਜੀ ਅੰਦਰ। ਤੇ ਬਾਕੀ ਜੇ ਆਪਾਂ ਗੱਲ ਕਰੀਏ ਇਹਦੀ, ਇਹ ਬਹੁਤ ਪੁਰਾਣੀ ਹੋ ਚੁੱਕੀ ਆ, ਠੀਕ ਹੈ ਜੀ। ਅੰਦਰ ਤੁਸੀਂ ਦੇਖ ਸਕਦੇ ਹੋ, ਇਹ ਮਸਜਿਦ ਹੋਇਆ ਕਰਦੀ ਸੀ ਕਿਸੇ ਸਮੇਂ ਜਿਹੜੀ ਸੀ, ਇਹ ਮਸਜਿਦ ਹੋਇਆ ਕਰਦੀ ਸੀ, ਪਰ ਅੱਜ ਜਿਹੜਾ ਨਾ, ਅੱਜ ਥੋੜ੍ਹਾ ਜਿਹਾ ਹਾਲਤ ਇਹਦੀ ਜਿਹੜੀ ਆ ਉਹ ਖਦਸ਼ਾ ਹੋ ਚੁੱਕੀ ਆ, ਠੀਕ ਹੈ ਜੀ। ਇਹ ਉਹਨਾਂ ਸਮਿਆਂ ਦੀ ਆ ਜਦੋਂ ਜ਼ਕਰੀਆ ਖਾਨ ਵੇਲੇ ਦੇ ਸਮੇਂ ਦੀ ਜਿਹੜੀ ਆ ਇਹ ਮਸਜਿਦ ਬਣੀ ਹੋਈ ਆ, ਠੀਕ ਹੈ ਜੀ। ਚਲੋ ਮੁਸਲਿਮ ਭਾਈਚਾਰਾ ਵੀ ਜਿਹੜਾ ਉਹ ਵੀ ਆਪਣਾ ਜੀ, ਹਿੰਦੂ ਭਾਈਚਾਰਾ ਉਹ ਵੀ ਆਪਣਾ, ਜਿਹੜਾ ਸਿੱਖ ਭਾਈਚਾਰਾ ਉਹ ਵੀ ਆਪਣਾ। ਆਪਾਂ ਨੂੰ ਕਿਤੇ ਨਾ ਕਿਤੇ ਇਹ ਚੀਜ਼ਾਂ ਸੰਭਾਲਣ ਦੀ ਲੋੜ ਆ, ਕਿਉਂਕਿ ਜੇ ਉਹ ਸਾਂਭਦੇ ਆ ਨਾ ਉੱਧਰ, ਆਪਾਂ ਨੂੰ ਵੀ ਫਰਜ਼ ਬਣਦਾ ਜੀ ਆਪਾਂ ਵੀ ਇਹ ਚੀਜ਼ਾਂ ਸਾਂਭੀਏ, ਕਿਉਂਕਿ ਰੱਬ ਦਾ ਘਰ ਜਿਹੜਾ ਉਹ ਸਾਰਿਆਂ ਦਾ ਸਾਂਝਾ ਹੁੰਦਾ। ਬਾਕੀ ਜੇ ਆਪਾਂ ਇਹਨੂੰ ਖੰਡਰ ਨਹੀਂ ਕਹਿ ਸਕਦੇ, ਕਿਉਂਕਿ ਗੁਰੂ ਦਾ ਘਰ ਹੈ ਇੱਕ ਹਿਸਾਬ ਦਾ, ਉਹ ਪਰਮਾਤਮਾ ਦਾ ਘਰ ਆ। ਪਰਮਾਤਮਾ ਹਮੇਸ਼ਾ ਆਬਾਦ ਆ ਚੀਜ਼, ਉਹ ਆਬਾਦ ਹੀ ਰਹੂਗਾ, ਠੀਕ ਹੈ ਜੀ। ਤੇ ਪਰਮਾਤਮਾ ਦੇ ਘਰ ਨੂੰ ਕਦੀ ਵੀ ਆਪਾਂ ਖੰਡਰ ਨਹੀਂ ਕਹਿ ਸਕਦੇ। ਆਹ ਵੇਖੋ ਤੁਸੀਂ ਇੱਧਰ ਵੀ ਜਿਹੜੀਆਂ ਤਰੇੜਾਂ ਆ ਚੁੱਕੀਆਂ ਮਿੱਤਰੋ, ਆਹ ਜਿਹੜੀਆਂ ਨਾ ਦਰਸ਼ਕੋ ਤਰੇੜਾਂ ਆ ਚੁੱਕੀਆਂ ਵਾ। ਇਹ ਚੀਜ਼ ਜੇ ਅੱਜ ਸਾਂਭੀ ਜਾਵੇ ਨਾ, ਇਹ ਮਸਜਿਦ ਪੁਰਾਣੀ ਆ, ਜੇ ਅੱਜ ਸਾਂਭੀ ਜਾਵੇ ਤੇ ਕਿਤੇ ਨਾ ਕਿਤੇ ਹੋ ਸਕਦਾ ਵਾ ਵੀ ਇਹਦਾ ਜਿਹੜਾ ਵਾ ਥੋੜ੍ਹਾ ਜਿਹਾ ਰਹਿ ਜੇ ਕੰਮ, ਹੈ ਨਾ। ਤੇ ਆਹ ਵੇਖ ਸਕਦੇ ਹੋ ਚੂਨੇ ਪੱਥਰ ਦੀ ਜਿਹੜੀ ਆ ਇਹਦੀ ਚਿਣਾਈ ਹੋਈ ਆ, ਤੇ ਆਹ ਵੀ ਜਿਹੜੀ ਆ, ਆਹ ਵੀ ਪੱਥਰ ਜਿਹੜਾ ਸੀ ਉਸ ਤਰ੍ਹਾਂ ਹੀ ਲੱਗਾ ਹੋਇਆ, ਆਹ ਕਲਾਕ੍ਰਿਤੀ ਜਿਹੜੀ ਆ ਉਸੇ ਤਰ੍ਹਾਂ ਹੀ ਆ, ਠੀਕ ਹੈ, ਬਰਕਰਾਰ ਆ ਜੀ। ਤੇ ਬਾਕੀ ਤੁਹਾਨੂੰ ਮੈਂ ਜੇ ਇੱਧਰੋਂ ਦਿਖਾਵਾਂ, ਇੱਧਰੋਂ ਵੀ ਆਹ ਦਰਵਾਜ਼ਾ ਜਿਹੜਾ ਇਸ ਤਰੀਕੇ ਦੇ ਨਾਲ ਆਹ ਥੋੜ੍ਹਾ ਜਿਹਾ ਟੁੱਟ ਗਿਆ ਜੀ, ਦਰਵਾਜ਼ਾ ਇੱਥੋਂ ਦਾ ਨਾ ਟੁੱਟ ਚੁੱਕਾ। ਤੇ ਆਹ ਇੱਥੋਂ ਦੀ ਮਸਜਿਦ ਦੀ ਜਿਹੜੀ ਮੇਨ ਆ, ਠੀਕ ਹੈ ਜੀ। ਲੋਕੀ ਇੱਥੇ ਜਿਹੜੇ ਲਾਗੇ ਬੰਨੇ ਦੇ ਲੋਕ ਆ ਨਾ, ਚਲੋ ਆਪਾਂ ਉਹਨਾਂ ਨਾਲ ਗੱਲਬਾਤ ਕੀਤੀ ਸੀ, ਉਹ ਕਹਿੰਦੇ ਵੀ ਅਸੀਂ ਝਾੜੂ ਪੋਚਾ ਇਕੱਲਾ ਕਰ ਜਾਂਦੇ ਹਾਂ ਇੱਥੇ, ਤੇ ਬਾਕੀ ਜਿਹੜਾ ਉਸ ਤਰ੍ਹਾਂ ਕੋਈ ਨਹੀਂ ਇੱਥੇ, ਨਾ ਕਿਸੇ ਦੀ ਵੱਸੋਂ ਆ ਨਾ ਕੁਛ ਹੋਰ। ਤੇ ਚਲੋ ਜੇ ਇਹ ਆਪਣੇ ਪ੍ਰਸ਼ਾਸਨ ਨੂੰ ਲੋੜ ਆ, ਵੈਸੇ ਤਰੇੜਾਂ ਆਈਆਂ, ਤੇ ਬਾਕੀ ਇਹ ਆ ਵੀ ਸਾਰਾ ਜਿਹੜਾ ਉਸੇ ਤਰ੍ਹਾਂ ਹੀ ਬਣਿਆ ਹੋਇਆ ਜੀ, ਮਸਜਿਦ ਜਿਹੜੀ ਆ ਉਸੇ ਤਰ੍ਹਾਂ ਹੀ ਬਣੀ ਹੋਈ ਆ, ਠੀਕ ਹੈ ਜੀ। ਇਹ ਆ ਜੀ ਉਹਨਾਂ ਸਮਿਆਂ ਦੀ। ਤੇ ਹੁਣ ਆਪਾਂ ਚੱਲਦੇ ਹਾਂ, ਤੁਹਾਨੂੰ ਉਹ ਮਸੀਤ ਦਿਖਾਉਂਦੇ ਹਾਂ, ਠੀਕ ਹੈ ਜੀ। ਨੂਰਦੀਨ ਤੇ ਖੈਰਦੀਨ ਜਿਹੜੇ ਹੋਏ ਸੀ, ਉਹਨਾਂ ਦੀਆਂ ਕੁਝ ਥਾਵਾਂ ਨੇ, ਉਹਨਾਂ ਬਾਰੇ ਤੁਹਾਨੂੰ ਮੈਂ ਜ਼ਿਕਰ ਕਰਾਉਣਾ। ਤੇ ਬਾਕੀ ਆਹ ਜਿਹੜਾ ਸੀ ਇਹਦੇ ਮਸਜਿਦ ਤੁਹਾਨੂੰ ਮੈਂ ਦਿਖਾਤੀ ਆ। ਹੁਣ ਆਪਾਂ ਚੱਲਦੇ ਹਾਂ ਜੀ ਅੱਗੇ। ਉਹ ਤੁਹਾਨੂੰ ਮਜ਼ਾਰ ਦੇ ਵਿੱਚ ਲੈ ਕੇ ਆਇਆ, ਉਸ ਮਸੀਤ ਦੇ ਵਿੱਚ ਲੈ ਕੇ ਆਇਆ ਜਿਹੜੀ ਉਸ ਸਮੇਂ ਦੇ ਨੂਰਦੀਨ ਤੇ ਖੈਰਦੀਨ ਦੇ ਸਮੇਂ ਜਿਹੜੀ ਸੀ ਇਹ ਬਣੀ ਹੋਈ ਸੀ। ਉਹਨਾਂ ਦਾ ਇਸ ਜਗ੍ਹਾ ਦੇ ਉੱਤੇ ਕਬਜ਼ਾ ਰਿਹਾ ਜੀ ਪੂਰਾ, ਪਰ ਇਹਦਾ ਬਹੁਤਾ ਇਤਿਹਾਸ ਤਾਂ ਆਪਾਂ ਨੂੰ ਪਤਾ ਨਹੀਂ। ਇਹ ਜਿਹੜੀ ਉਸ ਸਮੇਂ ਦੀ ਜਿਹੜੀ ਖੰਡਰ ਪਈ ਜਿਹੜੀ ਇਮਾਰਤ ਆ, ਉਹ ਤੁਹਾਨੂੰ ਮੈਂ ਅੰਦਰੋਂ ਦਿਖਾਉਣਾ ਵੀ ਕਿਹੜੇ ਤਰੀਕੇ ਦੇ ਨਾਲ ਜਿਹੜੀ ਆ ਹੁਣ ਇਹਦੀ ਦੇਖ ਰੇਖ ਹੋ ਰਹੀ ਆ ਜਾਂ ਨਹੀਂ ਹੋ ਰਹੀ, ਉਹਦੇ ਬਾਰੇ ਤੁਹਾਨੂੰ ਮੈਂ ਦਿਖਾਉਣਾ ਜੀ ਅੰਦਰ ਜਾ ਕੇ। ਤੇ ਆਜੋ ਚੱਲੀਏ ਅੰਦਰ।
ਸੋ ਮਿੱਤਰੋ, ਆਹ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਨਾ ਲਗਾਤਾਰ ਜਿਹੜਾ ਵਾ ਲੋਕਾਂ ਨੇ ਇੱਥੇ ਬਹੁਤ ਮਤਲਬ ਹੁਣ ਤਾਂ ਗੰਦ ਗੁੰਦ ਸੁੱਟ ਰਹੇ ਆ ਇੱਥੇ, ਬਹੁਤ ਜ਼ਿਆਦਾ ਨੁਕਸਾਨ ਮਤਲਬ ਹੋ ਚੁੱਕਾ ਇਹ ਚੀਜ਼ ਦਾ। ਤੇ ਬਾਕੀ ਇਹ ਉਹਨਾਂ ਸਮਿਆਂ ਦੇ ਜਿਹੜੇ ਹੈਗੇ ਸੀ ਨਾ ਸਲਤਨਤ ਦੇ ਸਮੇਂ ਦੇ, ਜਿਸ ਤਰ੍ਹਾਂ ਮੰਨ ਲਓ ਜ਼ਕਰੀਆ ਖਾਨ ਵੇਲੇ ਦੀਆਂ ਇਹ ਜਿਹੜੀਆਂ ਇਮਾਰਤਾਂ ਵਾ, ਉਸ ਸਮੇਂ ਬਣੀਆਂ ਹੋਈਆਂ, ਠੀਕ ਹੈ ਜੀ। ਇਹਦੇ ਵਿੱਚ ਜੇ ਆਪਾਂ ਦੇਖੀਏ, ਆਹ ਫੁੱਲ ਬੂਟੀਆਂ ਵੀ ਉਸੇ ਤਰ੍ਹਾਂ ਹੀ ਲਾਈਆਂ ਹੋਈਆਂ ਨੇ। ਇੱਥੇ ਤਾਂ ਮੇਰੇ ਹਿਸਾਬ ਨਾਲ ਹੁਣ ਜ਼ਿਆਦਾਤਰ ਜਿਹੜੇ ਅਮਲੀ ਉਮਲੀ, ਜਿਸ ਤਰ੍ਹਾਂ ਮੰਨ ਲਓ ਕਹਿ ਸਕਦੇ ਨਸ਼ੇ ਪੱਤੇ ਵਾਲੇ ਜਿਹੜੇ ਆ ਨਾ, ਇੱਥੇ ਆਉਂਦੇ ਆ ਤੇ ਇੱਥੇ ਮਤਲਬ ਉਹਨਾਂ ਵਾਸਤੇ ਹੀ ਇਮਾਰਤ ਰਹਿ ਗਈ ਆ। ਤੇ ਉਸ ਸਮੇਂ ਦੇ ਵਿੱਚ ਜਿਸ ਤਰ੍ਹਾਂ ਮੰਨ ਲਓ ਨੂਰਦੀਨ ਤੇ ਖੈਰਦੀਨ ਕਿਸੇ ਨਾ ਕਿਸੇ ਸਮੇਂ ਜਿਹੜਾ ਸੀ ਆਹ ਇਸ ਇਮਾਰਤ ਤੇ ਵੀ ਉਹਨਾਂ ਦਾ ਕਬਜ਼ਾ ਰਿਹਾ ਜੀ, ਠੀਕ ਆ। ਆਹ ਦੇਖੋ, ਤੁਸੀਂ ਉਰਦੂ ਦੇ ਵਿੱਚ ਵੀ ਦੇਖ ਸਕਦੇ ਹੋ, ਉਰਦੂ ਦੇ ਵਿੱਚ ਵੀ ਇੱਥੇ ਲਿਖਿਆ ਹੋਇਆ ਸਾਰਾ ਕੁਝ। ਤੇ ਇੱਥੇ ਵੀ ਜਿਹੜਾ ਉਰਦੂ ਦੇ ਵਿੱਚ ਖੁਣਿਆ ਹੋਇਆ ਜੀ ਸਾਰਾ A to Z ਜਿੰਨਾ ਵੀ ਆ, ਠੀਕ ਹੈ ਜੀ। ਤੇ ਇੱਟਾਂ ਵੀ ਉਸੇ ਤਰ੍ਹਾਂ ਹੀ ਆਹ ਦੇਖੋ ਲੱਗੀਆਂ ਹੋਈਆਂ, ਇੱਟਾਂ ਵੀ ਆਹ ਚੂਨੇ ਦੀਆਂ ਬਣੀਆਂ ਹੋਈਆਂ, ਮਤਲਬ ਕੱਚਾ ਚੂਨਾ ਕਹਿ ਸਕਦੇ ਆ, ਜਿਸ ਤਰ੍ਹਾਂ ਮੰਨ ਲਓ ਕੱਚੇ ਗਾਰੇ ਦੇ ਚੂਨੇ ਦੇ ਜਿਸ ਤਰ੍ਹਾਂ ਬਣੇ ਹੋਏ ਆ, ਠੀਕ ਹੈ ਜੀ। ਇੱਥੇ ਵੀ ਕੋਈ ਨਾ ਕੋਈ ਚੀਜ਼ ਰਹੀ ਹੋਣੀ ਆ, ਪਰ ਇਹ ਚੀਜ਼ ਦਾ ਮਤਲਬ ਇਸ ਵੇਲੇ ਤਾਂ ਖੰਡਰ ਦਾ ਰੂਪ ਹੈ ਜੀ ਇਹ, ਠੀਕ ਆ। ਤੇ ਆਹ ਦੇਖੋ ਉਹਨਾਂ ਸਮਿਆਂ ਦੀਆਂ ਜਿਹੜੀਆਂ ਆਹ ਪੁਰਾਣੀਆਂ ਟਾਈਲਾਂ, ਠੀਕ ਆ, ਇਹ ਉਹਨਾਂ ਸਮਿਆਂ ਦੀਆਂ ਲੱਗੀਆਂ ਹੋਈਆਂ ਤੇ ਇਹਨੂੰ ਕੋਈ ਛੇੜਛਾੜ ਨਹੀਂ ਹੋਈ। ਬਾਕੀ ਜੇ ਆਪਾਂ ਗੱਲ ਕਰੀਏ ਇੱਧਰ ਦੀ, ਇੱਧਰ ਵੀ ਮਿੱਤਰੋ ਆਹ ਦੇਖ ਸਕਦੇ ਹੋ ਤੁਸੀਂ, ਇੱਥੇ ਜਿਹੜੀ ਆ ਪੌੜੀ ਬਣੀ ਹੋਈ ਆ, ਪੌੜੀ ਕਿਤੇ ਨਾ ਕਿਤੇ ਇੱਥੇ ਨਾ ਦਰਵਾਜ਼ਾ ਵੀ ਰਿਹਾ ਜੀ। ਦਰਵਾਜ਼ਾ ਤਾਂ ਰਿਹਾ ਕਿਉਂਕਿ ਆਹ ਵੇ ਇੱਥੇ ਆਹ ਲੱਗਾ, ਇੱਥੇ ਦਰਵਾਜ਼ਾ ਵੀ ਰਿਹਾ ਵਾ, ਉੱਪਰ ਜਾਣ ਨੂੰ ਵੀ ਜਿਹੜਾ ਵਾ ਇੱਥੇ ਰਸਤਾ ਬਣਿਆ ਹੋਇਆ, ਠੀਕ ਹੈ ਜੀ। ਇੱਥੇ ਥੋੜ੍ਹੀਆਂ ਪੌੜੀਆਂ ਜਿਹੜੀਆਂ ਸਹੀ ਨਹੀਂ ਆ। ਤੇ ਜੇ ਆਪਾਂ ਦੂਜੇ ਪਾਸੇ ਦੀ ਗੱਲ ਕਰੀਏ, ਆਹ ਦੇਖੋ, ਦੂਜੇ ਪਾਸੇ ਜੇ ਗੱਲ ਕਰੀਏ, ਦੂਜੇ ਪਾਸੇ ਵੀ ਉੱਪਰ ਪੌੜੀਆਂ ਚੜ੍ਹਨ ਨੂੰ ਬਣੀਆਂ ਹੋਈਆਂ। ਆਪਾਂ ਉੱਪਰ ਜਾ ਕੇ ਦੇਖਦੇ ਹਾਂ ਵੀ ਉੱਪਰ ਕਿਵੇਂ ਦਾ ਮਤਲਬ ਫੀਲ ਹੋ ਰਿਹਾ ਜੀ। ਪੌੜੀਆਂ ਜਿਹੜੀਆਂ ਬਹੁਤ ਔਖੀਆਂ ਜਿਹੜੀਆਂ ਚੜ੍ਹੀਆਂ ਜਾਣੀਆਂ ਉੱਤੇ। ਤੇ ਬਾਕੀ ਉੱਪਰ ਵੀ ਜਿਹੜਾ ਨਾ ਆਹ ਤਰੀਕੇ ਦੇ ਨਾਲ ਇਸ ਤਰ੍ਹਾਂ ਗੰਦ ਪਿਆ ਜੀ। ਤੇ ਇਹਦੇ ਉੱਪਰ ਜੇ ਆਪਾਂ ਲਾਈਏ, ਇਹਦੇ ਉੱਪਰ ਵੀ ਜਾ ਸਕਦੇ ਹਾਂ, ਉੱਪਰ ਹੋਰ ਵੀ ਬਣਿਆ ਹੋਇਆ। ਇਹ ਮਿੱਤਰੋ ਪਿੰਡ ਦੇ ਬਾਹਰ-ਬਾਹਰ ਜਿਹੜੀ ਆ ਮਜ਼ਾਰ ਬਣੀ ਹੋਈ ਆ ਉਸ ਸਮੇਂ ਦੀ, ਜਦੋਂ ਇਹਨਾਂ ਦਾ ਰਾਜ ਹੋਇਆ ਕਰਦਾ ਸੀ ਨੂਰਦੀਨ ਖੈਰਦੀਨ, ਇਹ ਜ਼ਕਰੀਆ ਖਾਨ ਵੇਲੇ ਦੇ ਹੋਏ ਆ ਜੀ, ਠੀਕ ਹੈ ਜੀ। ਗੁਰੂ ਮਹਾਰਾਜ ਨਾਲ ਬਹੁਤ ਇਹਨਾਂ ਨੇ ਧੋਖਾ ਧੜੀਆਂ ਕੀਤੀਆਂ ਵਾ, ਬਹੁਤ ਇਹਨਾਂ ਨੇ ਕਹਿਰ ਕਮਾਇਆ ਜੀ ਉਸ ਸਮੇਂ। ਉਹ ਇਹ ਜਿਹੜੀਆਂ ਇਮਾਰਤਾਂ ਹਨ, ਉਹਨਾਂ ਕਿਤੇ ਨਾ ਕਿਤੇ ਆਪਣੀ ਯਾਦ ਦੇ ਵਿੱਚ ਬਣਾਈਆਂ ਗਈਆਂ ਸੀ। ਉਦੋਂ ਜਿਹੜੇ ਰਾਜੇ ਮਹਾਰਾਜੇ ਹੁੰਦੇ ਸੀ ਨਾ, ਆਪਣਾ ਨਾਮ ਨੂੰ ਸਦੀਵੀ ਰੱਖਣ ਵਾਸਤੇ ਉਹ ਇਹੋ ਜਿਹੀਆਂ ਇਮਾਰਤਾਂ ਜਿਹੜੀਆਂ ਉਹ ਖੜ੍ਹੀਆਂ ਕਰ ਦਿੰਦੇ ਸੀ ਵੀ ਸਾਡਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਨਾਂ ਬਣਿਆ ਰਵੇ, ਠੀਕ ਹੈ ਜੀ। ਬਾਕੀ ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਖੰਡਰ ਪਿਆ ਜਿੰਨਾ ਵੀ ਆ, ਆਹ ਸਾਰਾ ਹੀ ਖੰਡਰ ਪਿਆ। ਇਹਦੇ ਉੱਪਰ ਜਿੰਨੀ ਵੀ ਮੀਨਾਕਾਰੀ ਹੋਈ ਆ, ਇਹ ਉਸ ਸਮੇਂ ਦੀ ਹੋਈ ਆ, ਠੀਕ ਹੈ ਜੀ। ਤੇ ਇਹਦੇ ਵਿੱਚ ਜਿੰਨਾ ਵੀ ਲਿਖਿਆ ਜੋ ਵੀ ਉਰਦੂ ਦੇ ਵਿੱਚ ਹੀ ਲਿਖਿਆ, ਸਾਰੇ ਖੁਣਿਆ ਪਿਆ, ਉਹ ਉਹਨਾਂ ਸਮਿਆਂ ਦਾ ਹੀ ਖੁਣਿਆ ਜੀ, ਠੀਕ ਆ। ਇਹਦੇ ਵਿੱਚ ਵੀ ਕੁਝ ਆਹ ਦੇਖੋ, ਤੁਹਾਨੂੰ ਸ਼ਾਇਦ ਨਜ਼ਰ ਆ ਰਿਹਾ ਹੋਊਗਾ, ਇਹਦੇ ਵਿੱਚ ਲਿਖਿਆ ਹੋਇਆ ਜੀ, ਠੀਕ ਹੈ ਜੀ।
ਤੇ ਜੇ ਆਪਾਂ ਗੱਲ ਕਰੀਏ ਮਿੱਤਰੋ ਵੀ ਜੇ ਇਹਨਾਂ ਦੀ ਗੱਲ ਕਰੀਏ ਵੀ ਕਿੰਨੀਆਂ ਕੁ ਪੁਰਾਣੀਆਂ ਨੇ, 1947 ਤੋਂ ਪਹਿਲਾਂ ਦੀਆਂ ਜੀ ਪੁਰਾਣੀਆਂ। ਤੇ ਜਿਹੜੇ ਭਾਈ ਸਾਹਿਬ ਭਾਈ ਕਵੀ ਸੰਤੋਖ ਸਿੰਘ ਜੀ ਹੋਏ ਆ, ਉਹ 1888 ਦੇ ਵਿੱਚ, 1788, ਸੌਰੀ, 1788 ਦੇ ਵਿੱਚ ਤੇ ਉਹਨਾਂ ਦਾ ਹੀ ਜਨਮ ਜਿਹੜਾ ਉਹ ਹੋਇਆ ਜੀ ਇਸ ਪਿੰਡ ਦੇ ਵਿੱਚ। ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਨਾਂ ਤੇ ਹੀ ਇਸ ਪਿੰਡ ਦਾ ਨਾਂ ਰੱਖਿਆ ਗਿਆ ਸੀ। ਉਸ ਤੋਂ ਪਹਿਲਾਂ ਜਿਹੜਾ ਸੀ ਨੂਰਦੀ ਨਾਂ ਰੱਖਿਆ ਗਿਆ ਸੀ ਇਸ ਪਿੰਡ ਦਾ, ਠੀਕ ਹੈ ਜੀ। ਉਹ ਤੁਹਾਨੂੰ ਮੈਂ ਦੱਸ ਹੀ ਦਿੱਤਾ ਵਾ ਵੀ ਕਿਹੜੇ ਤਰੀਕੇ ਦੇ ਨਾਲ ਉਹਨੇ ਜਿਹੜੀਆਂ ਸੀ ਗੁਰੂ ਮਹਾਰਾਜ ਦੀਆਂ ਇੱਟਾਂ ਚੋਰੀ ਕੀਤੀਆਂ ਸੀ, ਸੋ ਇਸ ਪਿੰਡ ਦੇ ਵਿੱਚ ਲਿਆਂਦੀਆਂ ਸੀ। ਬਾਅਦ ਚੋਂ ਜਿਹੜੇ ਸੀ ਸਰਦਾਰ ਬੁੱਧ ਸਿੰਘ ਤੇ, ਠੀਕ ਹੈ ਜੀ, ਤੇ ਸਰਦਾਰ ਕਪੂਰ ਸਿੰਘ ਫੈਜ਼ਲਪੁਰੀਆ, ਜਿਨ੍ਹਾਂ ਨੇ ਮਿਸਲ ਤਿਆਰ ਕੀਤੀ ਸੀ, ਉਹ ਮਿਸਲ ਨੇ ਬਾਅਦ ਚੋਂ ਜਿਹੜਾ ਸੀ ਇਹ ਇਹਨਾਂ ਤੋਂ ਜਿਹੜਾ ਧਾਵਾ ਬੋਲਿਆ ਸੀ ਤੇ ਬਾਅਦ ਚੋਂ ਉਹਨਾਂ ਨੇ ਆਪਣਾ ਕਬਜ਼ਾ ਕੀਤਾ ਸੀ ਇਸ ਜਗ੍ਹਾ ਤੇ, ਠੀਕ ਹੈ ਜੀ। ਤੇ ਇਹ ਅੱਜ ਵੀ ਉਸੇ ਤਰੀਕੇ ਦੇ ਨਾਲ ਖੰਡਰ ਪਈਆਂ ਸਾਰੀਆਂ ਇਮਾਰਤਾਂ। ਤੇ ਬਾਕੀ ਇਹਤੋਂ ਨਾ ਥੋੜ੍ਹੀ ਜਿਹੀ ਦੂਰੀ ਤੇ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦਿਖਾਉਣਾ ਜੀ, ਜਿਹੜੀ ਉਸ ਸਮੇਂ ਦੇ ਵਿੱਚ ਬਹੁਤ ਹੀ ਪ੍ਰਸਿੱਧ ਸੀ, ਉਸ ਸਮੇਂ ਦੇ ਵਿੱਚ ਬਹੁਤ ਹੀ ਚਰਚੇ ਦਾ ਵਿਸ਼ਾ ਸੀ, ਤੇ ਉਹ ਤੁਹਾਨੂੰ ਮੈਂ ਦਿਖਾਉਣਾ ਵਾਂ। ਆਜੋ ਚੱਲੀਏ। ਸੋ ਹਾਂਜੀ ਮਿੱਤਰੋ, ਭਾਈ ਕਵੀ ਸੰਤੋਖ ਸਿੰਘ ਜੀ ਦੇ ਪਿੰਡ ਤੋਂ ਬਾਅਦ ਬਾਰ-ਬਾਰ ਜਦੋਂ ਆਪਾਂ ਆਉਂਦੇ ਆ, ਇਹ ਤੁਹਾਨੂੰ ਬਣੀ ਜਿਹੜੀ ਮੇਰੀ ਬੈਕ ਸਾਈਡ ਤੇ ਨਜ਼ਰ ਆ ਰਹੀ ਆ ਤੁਹਾਨੂੰ ਇਮਾਰਤ, ਇਹਦਾ ਨਾਮ ਹੈਗਾ ਜੀ ਕੋਸ਼ ਮੀਨਾਰ ਇਮਾਰਤ। ਉਸ ਸਮੇਂ ਜਿਹੜਾ ਸ਼ੇਰ ਸ਼ਾਹ ਸੂਰੀ ਮਾਰਗ ਸੀ ਨਾ, ਇਹ ਵੀ ਜਿਹੜੀ ਇਮਾਰਤ ਸੀ ਨਾ, ਇਹ ਵੀ ਸ਼ੇਰ ਸ਼ਾਹ ਸੂਰੀ ਨੇ ਹੀ ਬਣਵਾਈ ਸੀ ਉਸ ਸਮੇਂ, ਠੀਕ ਹੈ ਜੀ। ਇਹਦਾ ਕੰਮ ਕੀ ਸੀ? ਇਹਦਾ ਕੰਮ ਇਹ ਸੀ ਵੀ ਜਦੋਂ ਲਾਹੌਰ ਤੋਂ ਲੈ ਕੇ ਕਲਕੱਤੇ ਤੱਕ ਜਿਹੜਾ ਉਸਨੇ ਰੋਡ ਬਣਵਾਇਆ ਸੀ ਨਾ, ਉਹਦੇ ਵਿੱਚ ਜਦੋਂ ਘੋੜਸਵਾਰੀ, ਜਿਸ ਤਰ੍ਹਾਂ ਮੰਨ ਲਓ ਕੋਈ ਵੀ ਮੁਗਲ ਆਉਂਦੇ ਸੀ, ਉਹ ਘੋੜਿਆਂ ਤੇ ਆਉਂਦੇ ਸੀ, ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗ ਜਾਂਦਾ ਸੀ ਵੀ ਆਪਾਂ ਕਿੰਨੇ ਕਿਲੋਮੀਟਰ ਜਿਹੜਾ ਉਹ ਤੈਅ ਕਰ ਲਿਆ ਜੀ। ਇਹ ਉਸ ਸਮੇਂ ਦਾ ਆਪਾਂ GPS ਕਹਿ ਸਕਦੇ ਹਾਂ ਜੀ ਇਹਨੂੰ, ਠੀਕ ਹੈ ਜੀ। ਤੇ ਉਸ ਸਮੇਂ ਦਾ ਜਿਹੜਾ ਇਹ ਏਰੀਏ ਦਾ ਜਿਹੜਾ ਅੰਦਾਜ਼ਾ ਲਗਾ ਲੈਂਦੇ ਸੀ ਉਹ ਵੀ ਕਿੰਨਾ ਆਪਾਂ ਏਰੀਆ ਤੈਅ ਕਰ ਲਿਆ, ਕਿੰਨਾ ਨਹੀਂ। ਤੇ ਇਹ ਜਿਹੜੀ ਮੀਨਾਰ ਆ ਨਾ, ਇਹ ਇੱਕ ਡਾਕ ਦਾ ਕੰਮ ਵੀ ਕਰਦੀ ਸੀ। ਡਾਕ ਦਾ ਕੰਮ ਇਸ ਤਰੀਕੇ ਨਾਲ ਕਰਦੀ ਸੀ, ਮੰਨ ਲਓ ਇੱਥੇ ਮੁਗਲ ਖੜ੍ਹੇ ਆ, ਠੀਕ ਹੈ ਜੀ, ਪਿੱਛੋਂ ਮੁਗਲ ਆ ਰਹੇ ਆ, ਇੱਥੋਂ ਕੋਈ ਚਿੱਠੀ ਇੱਥੇ ਫੜਾ ਜਾਂਦਾ ਸੀ ਜਦੋਂ ਕਿਸੇ ਨੇ ਅੱਗੇ ਪਹੁੰਚਾਉਣੀ ਹੁੰਦੀ ਸੀ। ਇਸ ਤਰ੍ਹਾਂ ਫਿਰ ਡਾਕ ਦਾ ਕੰਮ ਜਿਹੜਾ ਪ੍ਰੋਸੈਸ ਵਾਈਜ਼ ਜਿਹੜਾ ਸੀ ਉਹ ਚੱਲਦਾ ਰਹਿੰਦਾ ਸੀ, ਠੀਕ ਹੈ ਜੀ। ਉਹ ਜਿੰਨਾ ਚਿਰ ਤੱਕ ਤਾਂ ਉਹਨਾਂ ਦਾ ਰਾਜ ਰਿਹਾ ਜੀ, ਰਾਜ ਬਹੁਤ ਉਹਨਾਂ ਦਾ ਕਾਇਮ ਸੀ ਸ਼ੇਰ ਸ਼ਾਹ ਸੂਰੀ ਦਾ। ਉਹਨਾਂ ਦਾ ਰਾਜ ਜਿਹੜਾ ਸੀ 1545 ਦੇ ਵਿੱਚ ਵਿੱਚ ਜਿਹੜਾ ਸੀ ਇਹਨਾਂ ਦਾ ਰਾਜ ਰਿਹਾ ਵਾ। ਉਹਦੇ ਵਿੱਚ ਹੀ ਇਹਨੇ ਜਿਹੜਾ ਇਹੋ ਜਿਹੀਆਂ ਚੀਜ਼ਾਂ ਬਣਵਾਈਆਂ ਸੀ ਜਿਹੜੀਆਂ ਅੱਜ ਵੀ ਇੱਥੇ <clears throat> ਮੌਜੂਦ ਹੈ। ਜਦੋਂ ਤੁਸੀਂ ਆਓਗੇ ਨਾ ਝਬਾਲ ਵਾਲੀ ਸਾਈਡ ਨੂੰ, ਇਹ ਬਾਰਡਰ ਏਰੀਆ ਸਾਰਾ ਹੀ, ਜਦੋਂ ਤੁਸੀਂ ਝਬਾਲ ਵਾਲੀ ਸਾਈਡ ਨੂੰ ਆਓਗੇ ਇਹ ਤੁਹਾਨੂੰ ਨਜ਼ਰ ਆਉਣਗੀਆਂ, ਠੀਕ ਹੈ ਜੀ। ਉਧਰ ਵਾਲੇ ਪਾਸੇ ਵੀ ਹੈਗੀਆਂ ਵਾ ਕਿਤੇ ਨਾ ਕਿਤੇ, ਕਿਤੇ ਢੱਠ ਗਈਆਂ ਵਾ, ਕਿਤੇ ਕੋਈ ਅੱਧੀਆਂ ਰਹਿ ਗਈਆਂ, ਕਿਤੇ ਕੋਈ, ਕਿਤੇ ਕੋਈ, ਪਰ ਜਦੋਂ ਤੁਸੀਂ ਬਾਰਡਰ ਏਰੀਏ ਨੂੰ ਆਓਗੇ ਇਹ ਤੁਹਾਨੂੰ ਚੀਜ਼ਾਂ ਨਜ਼ਰ ਆਉਣਗੀਆਂ ਜੀ ਉੱਥੇ, ਠੀਕ ਹੈ। ਇਹ ਮੀਨਾਰ ਜਿਹੜੀ ਅੱਜ ਵੀ ਉਸੇ ਤਰ੍ਹਾਂ ਹੀ ਬਰਕਰਾਰ ਆ ਤੇ ਇਹ ਕਿਸੇ ਵੀਰਾਂ ਦੇ ਪੈਲੀ ਦੇ ਵਿੱਚ ਆ ਚੁੱਕੀ ਹੁਣ, ਠੀਕ ਹੈ ਜੀ। ਪਰ ਇਹਦੇ ਨਾਲ ਛੇੜਛਾੜ ਨਹੀਂ ਹੋਈ, ਇਹ ਉਸ ਸਮੇਂ ਦੀਆਂ ਨਿਸ਼ਾਨੀਆਂ ਜੀ, ਠੀਕ ਆ। ਪਹਿਲਾਂ ਜਦੋਂ ਲੋਕ ਘੋੜਿਆਂ ਤੇ ਆਉਂਦੇ ਹੁੰਦੇ ਸੀ, ਘੋੜਿਆਂ ਦੇ ਅੰਦਾਜ਼ਾ ਨਹੀਂ ਸੀ ਲੱਗਦਾ ਆਪਣੀ ਵੀ ਕਿੰਨਾ ਆਪਾਂ ਸਫ਼ਰ ਤੈਅ ਕਰ ਲਿਆ, ਕਿੰਨਾ ਨਹੀਂ। ਤੇ ਪਰ ਇਹ ਜਿਹੜਾ ਅੰਦਾਜ਼ਾ ਸੀ ਨਾ ਸ਼ੇਰ ਸ਼ਾਹ ਸੂਰੀ ਨੇ, ਉਹਨੇ ਆਪਣੇ ਹੀ ਦਿਮਾਗ ਦੇ ਨਾਲ ਇਹ ਕਾਢ ਕੱਢੀ ਸੀ ਕਿ ਕਿੰਨਾ ਸਫ਼ਰ ਆਪਣਾ ਤੈਅ ਹੋ ਗਿਆ, ਕਿੰਨਾ ਨਹੀਂ। ਇਹੀ ਇੱਕ ਇਮਾਰਤ ਹੈ ਜਿਹੜਾ ਡਾਕ ਦਾ ਕੰਮ ਕਰਦੀ ਸੀ, ਇਹੀ GPS ਦਾ ਕੰਮ ਕਰਦੀ ਸੀ ਤੇ ਇਹੀ ਕਿਲੋਮੀਟਰਾਂ ਦਾ ਕੰਮ ਕਰਦੀ ਸੀ, ਠੀਕ ਹੈ ਜੀ। ਤੇ ਬਾਕੀ ਹੁਣ ਤੁਹਾਨੂੰ ਲੈ ਕੇ ਚੱਲਦੇ ਆਂ ਸ਼ੇਰ ਸ਼ਾਹ ਸੂਰੀ ਜਿਹੜਾ ਰੋਡ ਆ ਨਾ, ਉਹ ਰੋਡ ਤੇ ਲੈ ਕੇ ਚੱਲਦੇ ਆਂ। ਤੇ ਉਸੇ ਰੋਡ ਦੇ ਉੱਤੇ ਹੀ ਬਹੁਤ ਇਤਿਹਾਸਕ ਚੀਜ਼ਾਂ ਵਾ, ਜਿਸ ਤਰ੍ਹਾਂ ਮੰਨ ਲਓ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਜੰਝ ਵੀ ਜਿਹੜੀ ਉਸੇ ਰੋਡ ਤੇ ਹੀ ਗਈ ਸੀ, ਠੀਕ ਹੈ ਜੀ। ਤੇ ਬਾਕੀ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਨੇ ਜਿਹੜਾ ਨਾਕਾ ਲਾਇਆ ਸੀ ਨਾ, ਉਹ ਵੀ ਇਸੇ ਹੀ ਰੋਡ ਤੇ ਲਾਇਆ ਸੀ। ਚਲੋ ਹੁਣ ਤੁਹਾਨੂੰ ਲੈ ਕੇ ਚੱਲਦੇ ਆਂ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਜੀ ਦੇ ਗੁਰਦੁਆਰਾ ਸਾਹਿਬ, ਜਿੱਥੇ ਉਹਨਾਂ ਨੇ ਨਾਕਾਬੰਦੀ ਕੀਤੀ ਸੀ। ਕੁਝ ਹੀ ਦੂਰੀ ਤੇ ਆ, ਇਸ ਪਿੰਡ ਤੋਂ ਕੁਝ ਹੀ ਦੂਰੀ ਤੇ ਆ ਜਿਹੜਾ ਉਹਨਾਂ ਦਾ ਸਥਾਨ ਸੀ, ਜਿੱਥੇ ਉਹਨਾਂ ਨੇ ਨਾਕਾਬੰਦੀ ਕੀਤੀ ਸੀ। ਤੇ ਬਾਕੀ ਤੁਹਾਨੂੰ ਦਿਖਾਉਂਦੇ ਉਹ ਵੀ ਸਥਾਨ, ਆਜੋ ਚੱਲੀਏ। ਜ਼ਕਰੀਏ ਖਾਂ ਦੀਆਂ ਗੋਠੜੀਆਂ ਲਵਾਉਣ ਵਾਲੇ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ, ਇੱਥੇ ਹੀ ਜਿੱਥੇ ਮੈਂ ਇਸ ਵੇਲੇ ਖੜਾ ਜੀ, ਮੇਰੀ ਬੈਕ ਸਾਈਡ ਤੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ, ਠੀਕ ਹੈ। ਇਸੇ ਹੀ ਜਗ੍ਹਾ ਦੇ ਉੱਤੇ ਉਹਨਾਂ ਨੇ ਨਾਕਾਬੰਦੀ ਕੀਤੀ ਸੀ। ਉਹਨਾਂ ਨੇ ਜਿਹੜਾ ਸੀ ਸਲਤਨਤ ਨੂੰ ਜਿਹੜੀ ਸੀ ਉਸ ਸਮੇਂ ਦੀ ਮੁਗਲਾਂ ਨੂੰ ਜਿਹੜੀ ਸੀ ਨੱਥ ਪਾਈ ਸੀ, ਠੀਕ ਹੈ ਜੀ। ਇਸੇ ਹੀ ਜਗ੍ਹਾ ਦੇ ਥੱਲੇ ਇੱਕ ਬੇਰੀ ਹੁੰਦੀ ਸੀ, ਬੇਰੀ ਦੇ ਥੱਲੇ ਉਹਨਾਂ ਨੇ ਜਿਹੜੀ ਨਾਕਾਬੰਦੀ ਕੀਤੀ ਸੀ। ਸੋ ਆਹ ਤੁਸੀਂ ਦੇਖ ਸਕਦੇ ਹੋ, ਇਹ ਆਹੀ ਰੋਡ ਆ ਜਿਹੜਾ ਸ਼ੇਰ ਸ਼ਾਹ ਸੂਰੀ ਮਾਰਗ ਰੋਡ ਜਿਹੜਾ, ਇਹ ਆਹ ਰੋਡ ਆਉਂਦਾ ਜੀ, ਠੀਕ ਆ। ਇਹ ਲਾਹੌਰ ਤੋਂ ਲੈ ਕੇ ਸਿੱਧਾ ਰੋਡ ਜਿਹੜਾ ਲਾਹੌਰ ਨੂੰ ਜਾਂਦਾ ਜੀ, ਤੇ ਇਧਰੋਂ ਜਿਹੜਾ ਸਿੱਧਾ ਰੋਡ ਆ ਉਹ ਕਲਕੱਤੇ ਨੂੰ ਜਾਂਦਾ ਜੀ, ਠੀਕ ਆ। ਕਿੱਡਾ ਵੱਡਾ ਜਿਹੜਾ ਉਸ ਸਮੇਂ ਦਾ ਜਿਹੜਾ ਰਾਜਾ ਸੀ ਉਹ, ਜਿਹਨੇ ਇੰਨਾ ਐਡਵਾਂਸ ਸੋਚਿਆ, ਜਿਹਨੇ ਇਹ ਰੋਡ ਜਿਹੜਾ ਸੀ ਉਹ ਸਮੇਂ ਦਾ ਹੀ ਬਣਾਇਆ ਹੋਇਆ ਤੇ ਅੱਜ ਵੀ ਜਿਹੜਾ ਉਸੇ ਤਰੀਕੇ ਦੇ ਨਾਲ ਚੱਲ ਰਿਹਾ, ਠੀਕ ਹੈ ਜੀ। ਮੇਰੀ ਬੈਕ ਸਾਈਡ ਤੇ ਦੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਦਾ ਸੀ, ਠੀਕ ਹੈ ਜੀ। ਤੇ ਬਾਕੀ ਇੱਥੋਂ ਦਾ ਇਤਿਹਾਸ ਉਹ ਤੁਹਾਨੂੰ ਮੈਂ ਦੱਸਦਾ ਜੀ, ਨਾਲ ਨਾਲ ਗੱਲਬਾਤ ਵੀ ਕਰਦੇ ਆ। ਦੋਸਤੋ, ਇਸੇ ਹੀ ਰੋਡ ਉੱਤੇ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੇ ਸਲਤਨਤ ਨੂੰ ਖਤਮ ਕਰਕੇ ਤੇ ਆਪਣਾ ਜਿਹੜਾ ਖਾਲਸਾ ਰਾਜ ਸੀ ਨਾ, ਉਹ ਇਸ ਹੀ ਜਗ੍ਹਾ ਦੇ ਉੱਤੇ ਐਲਾਨਿਆ ਸੀ, ਠੀਕ ਹੈ ਜੀ। ਆਹ ਤੁਸੀਂ ਦੇਖ ਰਹੇ ਹੋ ਤੇ ਆਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ, ਠੀਕ ਹੈ ਜੀ, ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ। ਇਹ ਜਦੋਂ ਤੁਸੀਂ ਝਬਾਲ ਰੋਡ ਤੇ ਆਓਗੇ ਨਾ, ਇਹ ਉਹੀ ਰੋਡ ਆ ਜੀ, ਸ਼ੇਰ ਸ਼ਾਹ ਸੂਰੀ ਮਾਰਗ ਰੋਡ, ਠੀਕ ਹੈ ਜੀ, ਉਸੇ ਰੋਡ ਦੇ ਉੱਤੇ ਸਥਿਤ ਹੈ ਜੀ ਇਹ। ਤੇ ਇਸ ਜਗ੍ਹਾ ਦੇ ਉੱਤੇ ਆਣ ਕੇ ਹੀ ਜਿਹੜਾ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੇ ਜਿਹੜਾ ਸੀ ਉਹ ਸ਼ਹੀਦੀ ਪ੍ਰਾਪਤ ਕੀਤੀ ਸੀ ਤੇ ਇੱਥੇ ਹੀ ਉਹਨਾਂ ਨੇ ਜਿਹੜਾ ਖਾਲਸਾ ਰਾਜ ਜਿਹੜਾ ਸੀ ਉਹ ਆਪਣਾ ਕਾਇਮ ਕੀਤਾ ਸੀ, ਠੀਕ ਹੈ ਜੀ। ਸੋ ਹਾਂਜੀ ਦੋਸਤੋ, ਇਸ ਜਗ੍ਹਾ ਦੇ ਉੱਤੇ ਆ ਜਿਹੜੇ ਤੁਸੀਂ ਸਟੈਚੂ ਦੇਖ ਰਹੇ ਹੋ ਨਾ ਬਣੇ ਆ ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਜੀ। ਜਦੋਂ ਇਸ ਜਗ੍ਹਾ ਦੇ ਉੱਤੇ ਇਹਨਾਂ ਨੇ ਨਾਕਾਬੰਦੀ ਕੀਤੀ ਸੀ ਨਾ, ਤੇ ਕੁਝ ਲੋਕ ਜਿਹੜੇ ਸੀ ਜਦੋਂ ਰਾਹੀ ਲੰਘਦੇ ਹੁੰਦੇ ਸੀ, ਰਾਹੀ ਲੰਘਦੇ ਲੰਘਦੇ ਆਪਸ ਦੇ ਵਿੱਚ ਗੱਲਾਂ ਕਰਦੇ ਸੀ ਵੀ ਜਿਹੜਾ ਜ਼ਕਰੀਆ ਖਾਨ ਦਾ ਜਿਹੜਾ ਸੀ ਨਾ ਉਹ ਦੌਰ ਆ ਚੁੱਕਾ ਵਾ, ਉਹਨੇ ਸਿੱਖ ਕੌਮ ਜਿਹੜੀ ਉਹ ਆਪਣੀ ਖਤਮ ਕਰ ਦਿੱਤੀ ਆ। ਫਿਰ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਜੀ ਨੇ ਕਿਹਾ ਕਿ ਸਿੱਖ ਕੌਮ ਹਾਲੇ ਖਤਮ ਨਹੀਂ ਹੋਈ, ਸਿੱਖ ਕੌਮ ਤੇ ਇਹ ਵੰਗਾਰ ਰਹੇ ਆ ਸਿੱਖ ਕੌਮ ਨੂੰ। ਸੋ ਇਸ ਕਰਕੇ ਜਿਹੜਾ ਉਸ ਦਿਨ ਤੋਂ ਹੀ ਉਹਨਾਂ ਨੇ ਆਪਣਾ ਇੱਥੇ ਨਾਕਾ ਲਾਉਣਾ ਸ਼ੁਰੂ ਕਰਤਾ, ਟੋਲ ਲੈਣਾ ਚਾਲੂ ਕਰਤਾ। ਜਿਹੜਾ ਵੀ ਕੋਈ ਗੱਡਾ ਲੰਘਦਾ ਸੀ ਜਾਂ ਕੋਈ ਖੋਤੇ ਲੰਘਦੇ ਸੀ ਜਾਂ ਕੋਈ ਰਾਹੀ ਲੰਘਦੇ ਸੀ, ਉਹਨਾਂ ਕੋਲੋਂ ਪੈਸਾ ਵਸੂਲਣਾ ਚਾਲੂ ਕਰ ਦਿੱਤਾ। ਉਹ ਪੈਸਾ ਵਸੂਲਣ ਦਾ ਕਾਰਨ ਸਿਰਫ ਇਹੀ ਸੀ ਕਿ ਜ਼ਕਰੀਆ ਖਾਨ ਤੱਕ ਇਹ ਗੱਲ ਪਹੁੰਚ ਸਕੇ ਕਿ ਵਾਕਿਆ ਹੀ ਜਿਹੜੀ ਸਿੱਖ ਕੌਮ ਆ ਅਜੇ ਉਸੇ ਤਰ੍ਹਾਂ ਹੀ ਬਰਕਰਾਰ ਆ। ਤੇ ਉਸ ਸਮੇਂ ਬਾਅਦ ਨਾ ਜਦੋਂ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੇ ਨਾ ਇੱਕ ਕਿਸੇ ਹੱਥ ਚਿੱਠੀ ਭੇਜੀ ਜ਼ਕਰੀਆ ਖਾਨ ਨੂੰ, ਚਿੱਠੀ ਦੇ ਵਿੱਚ ਕੁਝ ਲਿਖਿਆ ਸੀ, ਉਹ ਕਹਾਵਤ ਜਿਹੜੀ ਅੱਜ ਵੀ ਬੜੀ ਮਸ਼ਹੂਰ ਆ। ਚਿੱਠੀ ਦੇ ਵਿੱਚ ਲਿਖਿਆ ਸੀ ਨਾ ਜਿਹੜਾ, ਉਹ ਲਿਖਿਆ ਸੀ ਵੀ ਚਿੱਠੀ ਲਿਖਤਮ ਸਿੰਘ ਬੋਤਾ, ਠੀਕ ਹੈ ਜੀ, ਹੱਥ ਹੈ ਸੋਟਾ ਵਿੱਚ ਰਾਹ ਖਲੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਜਾ ਆਖੀਂ ਭਾਬੋ ਖਾਨ ਨੂੰ, ਠੀਕ ਹੈ ਜੀ, ਇਉਂ ਆਖੇ ਸਿੰਘ ਬੋਤਾ। ਸੋ ਇਹ ਉਹਨਾਂ ਦੀ ਜ਼ਬਾਨੀ ਜਿਹੜੀ ਸੀ ਉਸ ਚਿੱਠੀ ਦੇ ਵਿੱਚ ਜਿਹੜਾ ਸੀ ਜ਼ਕਰੀਆ ਖਾਨ ਨੂੰ ਲਿਖਿਆ ਸੀ। ਜ਼ਕਰੀਆ ਖਾਨ ਨੇ ਫਿਰ ਥੋੜ੍ਹੇ ਕੁ ਸਮੇਂ ਬਾਅਦ ਜਦੋਂ ਇਹ ਗੱਲ ਉਹਨਾਂ ਨੂੰ ਪਤਾ ਲੱਗੀ ਤੇ ਉਹਨਾਂ ਨੇ ਫਿਰ ਜਲਾਊਦੀਨ ਸੀ ਜਿਹੜਾ ਉਹਦਾ ਬੰਦਾ ਸੀ, ਅਹਿਲਕਾਰ ਸੀ ਉਹਦਾ ਕੋਈ, ਤੇ ਜਲਾਊਦੀਨ ਨੂੰ ਫਿਰ ਭੇਜਿਆ। ਜਲਾਊਦੀਨ ਫੌਜ ਲੈ ਕੇ ਆਇਆ। ਫੌਜ ਲੈ ਕੇ ਜਦੋਂ ਆਇਆ, ਇਸੇ ਹੀ ਜਗ੍ਹਾ ਦੇ ਉੱਤੇ ਫੌਜ ਲੈ ਕੇ ਆਇਆ ਸੀ, ਜਿਵੇਂ ਆਹ ਬਣਾਈਆਂ ਨਾ ਇਹਨਾਂ ਨੇ ਸਟੈਚੂ ਬਣਾਏ ਹੋਏ ਨੇ, ਆਹ ਮੁਗਲ ਜਿਹੜੇ ਬਣੇ ਹੋਏ ਨੇ, ਇਹ ਉਹ ਜਲਾਊਦੀਨ ਦੇ ਨਾਲ ਹੀ ਜਿਹੜਾ ਸੀ ਇੱਥੇ ਯੁੱਧ ਹੋਇਆ ਸੀ। ਤੇ ਜਲਾਊਦੀਨ ਜਦੋਂ ਆਇਆ, ਉਹਨਾਂ ਨੇ ਕਿਹਾ ਕਿ ਤੁਸੀਂ ਇਸ ਤਰ੍ਹਾਂ ਟੈਕਸ ਲਾ ਰਹੇ ਹੋ, ਇਹਦਾ ਕਾਰਨ ਕੀ ਆ? ਉਹ ਕਹਿੰਦੇ ਸੀ ਵੀ ਸਿੱਖ ਕੌਮ ਜਿਹੜੀ ਆ ਖਤਮ ਨਹੀਂ ਹੋਈ, ਤੁਸੀਂ ਪੈਸੇ ਦਓਗੇ ਤੇ ਫੇਰ ਇੱਥੋਂ ਲੰਘੋਗੇ। ਤੇ ਉਹਨਾਂ ਨੇ ਕੀ ਕੀਤਾ ਵੀ ਉਹਨਾਂ ਨੇ ਫਿਰ ਇਸ ਜਗ੍ਹਾ ਦੇ ਉੱਤੇ ਕਿਹਾ ਵੀ ਸਾਡੇ ਨਾਲ ਪਹਿਲਾਂ ਯੁੱਧ ਕਰਨਾ ਪਊਗਾ, ਫੇਰ ਅਸੀਂ ਟੈਕਸ ਰੋਕ ਸਕਦੇ ਹਾਂ, ਉਸ ਤਰ੍ਹਾਂ ਨਹੀਂ ਰੋਕ ਸਕਦੇ। ਸੋ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਨੇ ਆਪਸ ਦੇ ਵਿੱਚ ਪਿੱਠ ਜੋੜ ਕੇ ਤੇ ਉਸ ਫੌਜ ਦੇ ਨਾਲ, ਉਸ ਮੁਗਲਾਂ ਦੇ ਨਾਲ ਜਿਹੜਾ ਸੀ ਉੱਥੇ ਮੁਕਾਬਲਾ ਕੀਤਾ ਤੇ ਬਹੁਤ ਜਿਹੜੇ ਸੀ ਉਹਨਾਂ ਦੇ ਮੁਗਲ ਜਿਹੜੇ ਢਹਿ ਢੇਰੀ ਕੀਤੇ, ਸਲਤਨਤ ਜਿਹੜੀ ਸੀ ਉਹ ਖਤਮ ਕੀਤੀ ਉਹਨਾਂ ਦੀ ਮੁਗਲਾਂ ਦੀ। ਤੇ ਇਸ ਜਗ੍ਹਾ ਨੂੰ ਜਿਹੜਾ ਸੀ ਉਹਨਾਂ ਨੇ ਆਬਾਦ ਕੀਤਾ। ਫਿਰ ਐਂਡ ਤੇ ਆਪਣੀ ਜਿਹੜੀ ਸੀ ਉਹ ਸ਼ਹੀਦੀ ਦਾ ਜਾਮ ਪੀ ਗਏ, ਸ਼ਹਾਦਤ ਪਾ ਗਏ। ਤੇ ਫਿਰ ਇਸ ਤਰ੍ਹਾਂ ਇਸ ਜਗ੍ਹਾ ਦੇ ਉੱਤੇ ਜਿਹੜਾ ਸੀ ਅੱਜ ਉਹਨਾਂ ਦੀ ਯਾਦ ਦੇ ਵਿੱਚ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਦੀ ਜਿਹੜੀ ਯਾਦ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਜਦੋਂ ਤੁਸੀਂ ਆਓਗੇ ਨਾ, ਅੱਜ ਦੀ ਤਰੀਕ ਦੇ ਵਿੱਚ ਜਦੋਂ ਤੁਸੀਂ ਆਓਗੇ, ਇਸ ਰੋਡ ਦਾ ਨਾਮ ਜਿਹੜਾ ਝਬਾਲ ਰੋਡ ਮੰਨਿਆ ਜਾਂਦਾ ਜੀ, ਠੀਕ ਹੈ ਜੀ, ਝਬਾਲ ਰੋਡ। ਤੇ ਵੈਸੇ ਇਹ ਸ਼ੇਰ ਸ਼ਾਹ ਸੂਰੀ ਮਾਰਗ ਰੋਡ ਹੈ ਜੀ, ਕਿਸੇ ਨੂੰ ਨਹੀਂ ਪਤਾ। ਇਸੇ ਹੀ ਰੋਡ ਦੇ ਉੱਤੇ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਜਿਹੜੀ ਸੀ ਨਾ ਜੰਜ, ਉਹ ਇਸੇ ਹੀ ਰੋਡ ਦੇ ਉੱਤੇ ਗਈ ਸੀ, ਠੀਕ ਹੈ ਜੀ। ਅੱਜ ਦੀ ਜਿਹੜੀ ਵੀਡੀਓ, ਅੱਜ ਦੀ ਜਿਹੜੀ ਜਾਣਕਾਰੀ ਉਹ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਬਾਕੀ ਚੈਨਲ ਆਪਣਾ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ ਤੇ ਸ਼ੇਅਰ ਦੱਬ ਕੇ ਕਰ ਦਿਓ ਵੀਡੀਓ ਨੂੰ। ਤੇ ਬਾਕੀ ਮਿਲਦੇ ਆ ਜੀ ਅਗਲੀ ਨਵੀਂ ਵੀਡੀਓ ਦੇ ਵਿੱਚ, ਅਗਲੇ ਨਵੇਂ ਵਲੌਗ ਦੇ ਵਿੱਚ। ਓਕੇ ਜੀ, thanks for watching, ਸਤਿ ਸ਼੍ਰੀ ਅਕਾਲ ਜੀ।